ਸ਼੍ਰੀ ਅਨੰਦਪੁਰ ਸਾਹਿਬ ਲੋਕ ਸਭਾ ਹਲਕੇ ਤੋਂ ਆਮ ਆਦਮੀ ਪਾਰਟੀ ਦੇ ਉਮੀਦਵਾਰ ਮਾਲਵਿੰਦਰ ਸਿੰਘ ਕੰਗ ਨੇ ਰੋਡ ਸ਼ੋਅ ਕਰ ਦਿੱਤਾ ਹੈ। ਤਾਂ ਦੱਸ ਦਈਏ ਕਿ ਰੋਪੜ ਪਹੁੰਚਣ ਉੱਤੇ ਹਲਕਾ ਸ਼੍ਰੀ ਚਮਕੌਰ ਸਾਹਿਬ ਦੇ ਵਿਧਾਇਕ ਡਾਕਟਰ ਚਰਨਜੀਤ ਸਿੰਘ ਅਤੇ ਹਲਕਾ ਰੋਪੜ ਦੇ ਵਿਧਾਇਕ ਐਡਵੋਕੇਟ ਦਿਨੇਸ਼ ਚੱਡਾ ਦੇ ਵੱਲੋਂ ਉਹਨਾਂ ਦਾ ਨਿੱਘਾ ਸਵਾਗਤ ਕੀਤਾ ਹੈ। ਤਾਂ ਉੱਥੇ ਹਲਕਾ ਬਲਾਚੌਰ ਦੇ ਵਿਧਾਇਕ ਇਸ ਮੌਕੇ ਸੰਤੋਸ਼ ਕਟਾਰੀਆ ਵੀ ਹਾਜ਼ਰ ਰਹੇ ਨੇ। ਤੇ ਇਹ ਰੋਡ ਸ਼ੋਅ ਮੋਹਾਲੀ ਦੇ ਗੁਰਦੁਆਰਾ ਸੋਹਾਣਾ ਤੋਂ ਸ਼ੁਰੂ ਹੋ ਕੇ ਸ਼੍ਰੀ ਅਨੰਦਪੁਰ ਸਾਹਿਬ ਤੱਕ ਕੱਢਿਆ ਗਿਆ।
ਬਹੁਤ ਵਧੀਆ ਹੁੰਗਾਰਾ ਤੁਸੀਂ ਦੇਖ ਸਕਦੇ ਹੋ ਕਿ ਜਿਸ ਪਾਸੇ ਤੁਸੀਂ ਨਜ਼ਰ ਮਾਰੋ, ਸਾਡੇ ਜੁਝਾਰੂ ਵਲੰਟੀਅਰ, ਸਾਡੇ ਬਜ਼ੁਰਗ, ਸਾਡੀਆਂ ਭੈਣਾਂ, ਮਾਤਾਵਾਂ ਸਾਰੇ ਇਸ ਸੜਕ ਤੇ ਖੜੇ ਨੇ ਔਰ 150 ਤੋਂ ਵੱਧ ਜਿਹੜੀ ਹੈ ਗੱਡੀ ਇੱਥੇ ਖੜੀ ਹੈ, ਸ਼ਾਇਦ 200 ਹੋਣ। ਤੇ ਹਰੇਕ ਇੱਕ ਬਹੁਤ ਜੋਸ਼ ਹੈ ਕਿਉਂਕਿ ਇਸ ਹਲਕੇ ਤੋਂ ਇੱਕ ਬਹੁਤ ਹੀ ਜੁਝਾਰੂ, ਇੱਕ ਨੌਜਵਾਨ ਤੇ ਇੱਕ ਲੰਮੇਰੀ ਸੋਚ ਰੱਖਣ ਵਾਲੇ ਜਿਹੜੇ ਨੌਜਵਾਨ ਸਾਡੇ ਮਲਵਿੰਦਰ ਸਿੰਘ ਕੰਗ, ਜੋ ਪਾਰਟੀ ਦੇ ਸਪੋਕਸ ਪਰਸਨ ਵੀ ਨੇ, ਉਹਨਾਂ ਨੂੰ ਜਿਹੜੀ ਟਿਕਟ ਦਿੱਤੀ ਗਈ ਹੈ ਤੇ ਬਹੁਤ ਵਧੀਆ ਹੁੰਗਾਰਾ ਜਿਹੜਾ ਸਾਨੂੰ ਆਪਣੇ ਹਲਕੇ ਚੋਂ ਔਰ ਬਾਕੀ ਹਲਕਿਆਂ ਚੋਂ ਮਿਲ ਰਿਹਾ। ਤੇ ਅੱਜ ਜਿਹੜਾ ਇਹ ਕਾਫਲਾ ਸ਼ੁਰੂ ਹੋਇਆ ਮੋਹਾਲੀ ਤੋਂ ਤੇ ਉਸ ਤੋਂ ਬਾਅਦ ਖਰੜ ਉਹਨਾਂ ਦਾ ਸਵਾਗਤ ਹੋਇਆ ਤੇ ਉਸ ਤੋਂ ਬਾਅਦ ਕੁਰਾਲੀ, ਤੇ ਹੁਣ ਬਹੁਤ ਜਲਦ ਜਿਹੜਾ ਹੈਗਾ ਇਹ ਕਾਫਲਾ ਇੱਥੇ ਪਹੁੰਚਣ ਵਾਲਾ। ਔਰ ਸਾਡੇ ਹਲਕਾ ਚਮਕੌਰ ਸਾਹਿਬ ਤੋਂ ਵੱਡੀ ਗਿਣਤੀ 'ਚ ਜਿਹੜੇ ਸਾਡੇ ਸਾਥੀ ਇੱਥੇ ਪਹੁੰਚੇ ਨੇ ਔਰ ਸਾਰਿਆਂ ਨੂੰ ਇੱਕ ਬਹੁਤ ਜੋਸ਼ ਹੈ ਉਹਨਾਂ ਦੇ ਮਨ 'ਚ, ਕਿਉਂਕਿ ਅੱਜ ਤੋਂ ਹੀ ਇਹ ਤੈਅ ਕਰ ਲਿਆ ਗਿਆ ਕਿ ਸਰਦਾਰ ਭਗਵੰਤ ਸਿੰਘ ਨੇ ਜੋ ਨਾਅਰਾ ਦਿੱਤਾ ਕਿ ਇਸ ਵਾਰੀ ਪੰਜਾਬ ਬਣੇਗਾ ਹੀਰੋ, ਇਸ ਵਾਰ 13-0, ਉਸ ਨੂੰ ਅਸੀਂ ਜਿਹੜਾ ਹੈਗਾ ਪੂਰਾ ਕਰਨਾ ਹੈ ਔਰ ਆਪਣੇ ਹਲਕੇ 'ਚੋਂ ਅਸੀਂ ਭਾਰੀ ਜਿੱਤ ਨਾਲ ਜਿਹੜਾ ਹੈਗਾ ਸਰਦਾਰ ਮਲਵਿੰਦਰ ਸਿੰਘ ਕੰਗ ਉਹਨਾਂ ਨੂੰ ਇੱਥੋਂ ਜਿਤਾਵਾਂਗੇ।
ਡਾਕਟਰ ਸਾਹਿਬ, ਕਿਹੜੇ ਮੁੱਖ ਮੁੱਦੇ ਲੱਗਦੇ ਨੇ ਜਿਹਨਾਂ ਨੂੰ ਲੈ ਕੇ ਤੁਸੀਂ ਚੋਣਾਂ 'ਚ ਜਾਣਗੇ ਮਾਲਵਿੰਦਰ ਸਿੰਘ ਕੰਗ, ਖਾਸ ਤੌਰ ਤੇ ਜੇਕਰ?
ਦੇਖੋ, ਜੇ ਪਹਿਲਾਂ ਤਾਂ ਮੈਂ ਪੰਜਾਬ ਦੀ ਗੱਲ ਕਰਦਾ ਕਿ 2 ਸਾਲ ਦੇ ਅੰਦਰ ਸਰਦਾਰ ਭਗਵੰਤ ਸਿੰਘ ਮਾਨ ਉਹਨਾਂ ਨੇ ਜੋ ਵਾਅਦੇ ਲੋਕਾਂ ਨਾਲ ਕੀਤੇ ਸੀ, ਚਾਹੇ ਉਹ ਮੁਫਤ ਬਿਜਲੀ ਦੀ ਗੱਲ ਹੋਵੇ, 300 ਯੂਨਿਟ ਹਰ ਮਹੀਨੇ, ਉਹ ਜਿਹੜਾ ਹੈਗਾ ਤਕਰੀਬਨ 90% ਲੋਕਾਂ ਦਾ ਜਿਹੜਾ ਜ਼ੀਰੋ ਬਿੱਲ ਆ ਰਿਹਾ। ਨੰਬਰ 2 ਜਿਹੜਾ ਹੈਗਾ ਵਧੀਆ ਸਕੂਲਾਂ ਦੀ ਜਿਹੜੀ ਨੁਹਾਰ ਬਦਲੀ ਜਾ ਰਹੀ ਹੈ। ਤੁਸੀਂ ਪਹਿਲਾਂ ਦੇਖਿਆ ਕਿ 60% ਸਕੂਲਾਂ ਦੇ ਚਾਰ ਦੀਵਾਰੀ ਹੈ ਨਹੀਂ ਸੀ, ਕਿਤੇ ਬੈਂਚ ਹੈ ਨਹੀਂ ਸੀ, ਉਹ ਸਾਰਾ ਕੁਝ ਹੁਣ ਮੁਕੰਮਲ ਕਰ ਲਿਆ ਗਿਆ। ਸਕੂਲ ਵਧੀਆ ਬਣਾਏ ਜਾ ਰਹੇ ਨੇ। 118 ਜਿਹੜੇ ਹੈ ਉਹ ਸਕੂਲ ਆਫ ਐਮੀਨੈਂਸ ਬਣਾਏ ਜਾ ਰਹੇ ਨੇ। ਨੰਬਰ 3 ਗੱਲ ਕਰੀਏ ਸਿਹਤ ਸਹੂਲਤਾਂ ਦੀ, ਤਾਂ 829 ਜਿਹੜੇ ਹੈਗੇ ਆ ਆਮ ਆਦਮੀ ਕਲੀਨਿਕ ਸਾਰੇ ਪੰਜਾਬ 'ਚ ਬਣਾਏ ਗਏ ਨੇ ਔਰ ਸਾਡੇ ਹਲਕੇ 'ਚ ਵੀ 8 ਜਿਹੜੇ ਆ ਆਮ ਆਦਮੀ ਕਲੀਨਿਕ ਬਣਾਏ ਗਏ ਨੇ। ਸੋ ਇਸ ਤੋਂ ਇਲਾਵਾ ਜਿਹੜੀਆਂ ਨੌਕਰੀਆਂ, ਸਰਕਾਰੀ ਨੌਕਰੀਆਂ 42,500 ਤੋਂ ਵੱਧ ਜਿਹੜੀਆਂ ਸਰਕਾਰੀ ਨੌਕਰੀਆਂ ਇਹ ਸਰਕਾਰ 2 ਸਾਲ ਦੇ ਅੰਦਰ
ਹੈ ਜੀ, ਪਰ ਇਹ ਆਮ ਆਦਮੀਆਂ ਦਾ ਸ਼ਕਤੀ ਪ੍ਰਦਰਸ਼ਨ ਹੈ। ਇਹ ਆਮ ਆਦਮੀਆਂ ਦਾ ਸ਼ਕਤੀ ਪ੍ਰਦਰਸ਼ਨ ਹੈ। ਵੱਡੀਆਂ ਵੱਡੀਆਂ ਪਾਰਟੀਆਂ, ਜਿਹੜੀਆਂ ਰਵਾਇਤੀ ਪਾਰਟੀਆਂ, ਜਿੰਨੀਆਂ ਵੱਡੀਆਂ ਵੱਡੀਆਂ ਉਹ ਰੈਲੀਆਂ ਕਰਦੀਆਂ ਨੇ ਪੈਸੇ ਖਰਚ ਕੇ, ਉਸ ਤੋਂ ਜ਼ਿਆਦਾ ਇਕੱਠ ਆਮ ਆਦਮੀ ਪਾਰਟੀ ਦੇ ਸਮਰਥਨ ਦੇ ਵਿੱਚ ਅੱਜ ਆਪ ਮੁਹਾਰੇ ਰੋਪੜ ਦੀਆਂ ਸੜਕਾਂ ਦੇ ਉੱਪਰ ਆਇਆ। ਤੁਸੀਂ ਦੇਖ ਰਹੇ ਹੋ ਕਿ ਆਮ ਆਦਮੀ ਪਾਰਟੀ ਦੇ ਵਲੰਟੀਅਰ ਤੇ ਆਮ ਲੋਕ ਇੰਨੀ ਵੱਡੀ ਗਿਣਤੀ 'ਚ ਅੱਜ ਆਮ ਆਦਮੀ ਪਾਰਟੀ ਦੇ ਉਮੀਦਵਾਰ ਮਾਲਵਿੰਦਰ ਸਿੰਘ ਕੰਗ ਦਾ ਸਵਾਗਤ ਕਰਨ ਦੇ ਲਈ ਪਹੁੰਚੇ ਨੇ, ਜਿੰਨਾ ਇਕੱਠ ਕਿ ਰਵਾਇਤੀ ਪਾਰਟੀਆਂ ਦੀਆਂ ਰੈਲੀਆਂ 'ਚ ਨਹੀਂ ਹੁੰਦਾ। ਸੋ ਤੁਹਾਡੀ ਗੱਲ ਠੀਕ ਹੈ ਕਿ ਆਮ ਲੋਕਾਂ ਦਾ ਸ਼ਕਤੀ ਪ੍ਰਦਰਸ਼ਨ ਹੈ ਕਿ ਹੁਣ ਲੋਕ ਰਵਾਇਤੀ ਪਾਰਟੀਆਂ ਦੇ ਮੁਹਤਾਜ ਨਹੀਂ ਰਹੇ, ਸਗੋਂ ਪੰਜਾਬ ਦੇ ਵਾਂਗੂ ਕੇਂਦਰ ਦੇ ਵਿੱਚ ਵੀ ਝਾੜੂ ਫੇਰਨ ਨੂੰ ਤਿਆਰ ਬੈਠੇ।
ਮਤਲਬ ਭਮੱਕੜ ਬਾਹਰ ਆ ਚੁੱਕੇ ਨੇ ਚੋਣਾਂ ਨੂੰ ਦੇਖਦੇ ਹੋਏ ਆਮ ਆਦਮੀ ਪਾਰਟੀ ਦੇ ਜਿਹੜੇ ਮੁੱਖ ਮੰਤਰੀ ਭਗਵੰਤ ਸਿੰਘ,
ਜੋ ਭਗਵੰਤ ਮਾਨ ਸਾਹਿਬ ਕਹਿੰਦੇ ਨੇ ਉਹ ਤੁਹਾਨੂੰ ਸਾਹਮਣੇ ਦਿਖ ਰਿਹਾ।
ਤੇ ਕਿਹੜੇ ਕਿਹੜੇ ਮੁੱਖ ਮੁੱਦੇ ਹੋਣਗੇ ਜਿਹਨਾਂ ਨੂੰ ਲੈ ਕੇ ਇਸ ਵਾਰੀ ਜਿਹੜੀ ਇਹ ਲੋਕ ਸਭਾ ਦੀ ਚੋਣ ਲੜੀ ਜਾ ਰਹੀ ਹੈ?
ਸਾਲ ਦੇ ਵਿੱਚ ਮੁੱਖ ਮੰਤਰੀ ਸਾਹਿਬ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਜੋ ਕੰਮ ਕੀਤੇ ਨੇ, ਪੰਜਾਬ ਦੇ ਵਿੱਚ ਕੰਮ ਕੀਤੇ ਨੇ, ਰੋਪੜ ਦੇ ਵਿੱਚ ਕੰਮ ਕੀਤੇ ਨੇ, ਉਹਨਾਂ ਨੂੰ ਲੈ ਕੇ ਅਸੀਂ ਲੋਕਾਂ ਦੇ ਵਿੱਚ ਜਾ ਰਹੇ ਹਾਂ। ਘਰ ਘਰ ਦੇ ਵਿੱਚ ਬਿਜਲੀ।